ਤੇ ਹੁਣ ਖਬਰ SultanpurLodhi ਤੋਂ ਹੈ, ਜਿੱਥੇ ਪਹਿਲੀ ਪਾਤਸ਼ਾਹੀ ਸਾਹਿਬ SriGuruNanakDevJi ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਸੀ, ਪਰ ਇਸ ਦਰਮਿਆਨ ਨੌਜਵਾਨਾਂ ਦੇ ਵੱਲੋਂ ਖਰੂਦ ਪਾਇਆ ਗਿਆ। ਜੀ ਹਾਂ, ਪ੍ਰਕਾਸ਼ ਪੁਰਬ ਦੇ ਮੌਕੇ ਕੁਝ ਨੌਜਵਾਨ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆਏ। ਟਰੈਕਟਰਾਂ ਤੇ ਮੋਟਰਸਾਈਕਲਾਂ ਦੇ ਨਾਲ ਖਤਰਨਾਕ ਸਟੰਟ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤੇ ਗਏ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਕਈ ਟਰੈਕਟਰਾਂ ਦੇ ਪਿਸਟਨ ਤੱਕ ਫਟ ਗਏ। ਸਟੰਟਬਾਜ਼ੀ ਦੌਰਾਨ ਕੁਝ ਨੌਜਵਾਨਾਂ ਨੂੰ ਸੱਟਾਂ ਵੀ ਵੱਜੀਆਂ ਨੇ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਵਾਹਨਾਂ ਦਾ ਵੀ ਨੁਕਸਾਨ ਹੋਇਆ ਤੇ ਨੌਜਵਾਨਾਂ ਦੇ ਸੱਟਾਂ ਵੀ ਲੱਗੀਆਂ ਨੇ। ਕਈ ਟਰੈਕਟਰਾਂ ਦੇ ਪਿਸਟਨ ਤੱਕ ਫਟ ਗਏ ਨੇ। SultanpurLodhi 'ਚ ਨੌਜਵਾਨਾਂ ਨੇ ਖਰੂਦ ਪਾਇਆ ਸਾਹਿਬ SriGuruNanakDevJi ਦੇ ਪ੍ਰਕਾਸ਼ ਪੁਰਬ ਦੇ ਮੌਕੇ, ਜਿੱਥੇ ਦੁਨੀਆ ਆਸਥਾ ਦੇ ਵਿੱਚ ਡੁੱਬੀ ਹੋਈ ਸੀ, ਪਰ ਇਹ ਹੁੱਲੜਬਾਜ਼ ਇਸ ਦਰਮਿਆਨ ਵੀ ਬਾਬੇ ਨਾਨਕ ਦੀ ਇਸ ਧਰਤੀ ਦੇ ਉੱਤੇ, ਇਸ ਸਥਾਨ ਦੇ ਉੱਤੇ, ਇਹ ਮੁਕੱਦਸ ਸਥਾਨ ਜਿੱਥੇ ਲੋਕ ਸਿਜਦਾ ਕਰਨ ਦੇ ਲਈ ਪਹੁੰਚਦੇ ਨੇ ਨਿਮਰਤਾ ਦੇ ਨਾਲ, ਆਸਥਾ ਦੇ ਨਾਲ, ਪਰ ਉੱਥੇ ਨੌਜਵਾਨ ਹੁੱਲੜਬਾਜ਼ੀ ਕਰਦੇ ਹੋਏ ਨਜ਼ਰ ਆਏ ਨੇ। ਸਟੰਟਬਾਜ਼ੀ ਦੌਰਾਨ ਕਈ ਨੌਜਵਾਨਾਂ ਨੂੰ ਸੱਟਾਂ ਵੱਜੀਆਂ, ਕਈ ਟਰੈਕਟਰਾਂ ਦੇ ਪਿਸਟਨ ਤੱਕ ਫਟ ਗਏ। ਤਾਂ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਗਾਣੇ ਵੀ ਲਗਾਏ ਗਏ ਕੁਝ ਨੌਜਵਾਨਾਂ ਦੇ ਵੱਲੋਂ ਤੇ ਇੱਥੇ ਨੱਚਦੇ ਹੋਏ ਨਜ਼ਰ ਆਏ ਨੇ।
56ਵਾਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਤੇ ਇੱਥੇ ਨੌਜਵਾਨ ਵੀ ਉੱਥੇ ਪਹੁੰਚੇ ਨੇ। ਆਓ ਗੱਲਬਾਤ ਕਰਦੇ ਹਾਂ ਕਿ ਇੱਥੇ ਕਿਵੇਂ ਪਹੁੰਚੇ ਨੇ ਤੇ ਨੌਜਵਾਨ ਖੱਪ ਵੀ ਕਈ ਬਹੁਤ ਕਰਦੇ ਨੇ। ਤੁਸੀਂ ਇੱਥੇ ਪਹੁੰਚੇ ਹੋ, ਕੀ ਕਰਨ ਪਹੁੰਚੇ ਸੁਲਤਾਨਪੁਰ?
ਆਪਾਂ ਵੀਰ ਜੀ ਮੇਲਾ ਵੇਖਣ ਆਏ ਆ ਪਿੰਡ ਹਰੀਕੇ ਪੁੱਤਨ ਤੋਂ। ਬਹੁਤ ਬਹੁਤ
ਕਿਸ ਚੀਜ਼ ਦਾ ਮੇਲਾ ਹੈ?
ਮੇਲਾ ਆਪਣਾ ਮੇਲਾ ਜਿਹੜਾ ਮੇਲਾ ਹੁੰਦਾ ਪਾਪੜਾਂ ਦਾ ਮੇਲਾ ਆਪਣਾ ਚੱਲ ਰਿਹਾ।
ਨਹੀਂ, ਕਿਹੜੇ ਗੁਰੂ ਦਾ ਮੇਲਾ ਜੀ?
ਮੇਲਾ ਆਪਣੇ
ਆਂਦਾ ਪਾਪੜ ਕਿੱਥੇ ਮਿਲਦਾ? ਤੁਹਾਨੂੰ ਗੁਰੂ ਦਾ ਨਹੀਂ ਪਤਾ ਕਿ ਕਿਹੜੇ ਗੁਰੂ ਸਾਹਿਬਾਨ ਦਾ ਮੇਲਾ ਵਾ, ਪਰ ਤੁਸੀਂ ਮੇਲਾ ਦੇਖਣ ਆਏ ਆ। ਤੁਹਾਨੂੰ ਪਤਾ ਉਹਨਾਂ ਦੇ ਹਾਂ, ਕੀ ਆ ਜੀ
ਹਾਂਜੀ, ਗੁਰੂ ਨਾਨਕ ਦੇਵ ਜੀ ਦਾ ਮੇਲਾ ਚੱਲ ਰਿਹਾ ਹੈ। ਹਾਂਜੀ, ਮੇਲਾ ਚੱਲ ਰਿਹਾ ਨਾ।
ਮੇਲਾ? ਕੀ ਆ? ਜਨਮ ਦਿਨ ਵਾ ਉਹਨਾਂ ਦਾ ਜਾਂ ਕੀ ਆ?
ਆਤਿਸ਼ਬਾਜ਼ੀ ਚੱਲਣ ਦੀ ਉਹਦੇ।
ਜਨਮ ਦਿਨ ਹੈ।
ਕਿਹੜੀ ਧਰਤੀ ਤੋਂ ਆਏ ਜੀ ਤੁਸੀਂ?
ਵੀਰ ਜੀ, ਆਪਾਂ ਤਰਨਤਾਰਨ ਸਾਹਿਬ ਤੋਂ ਆਏ ਹਾਂ, ਤਰਨਤਾਰਨ।
ਤੇ ਕੀ ਕਰਨ ਇਸ ਧਰਤੀ ਤੇ ਪਹੁੰਚੇ ਤੁਸੀਂ?
ਗੁਰਪੁਰਬ ਤੇ ਆਏ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਏ ਹਾਂ।
ਹਾਂ ਹਾਂ, ਗੁਰੂ ਨਾਨਕ ਦੇਵ ਜੀ ਕਿੰਨਵੀਂ ਪਾਤਸ਼ਾਹੀ ਸੀਗੇ?
ਹਾਂਜੀ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ।
ਹਾਂ, ਉਹਨਾਂ ਦੀਆਂ ਸਿੱਖਿਆਵਾਂ ਕੀ ਸੀ?
ਸਿੱਖਿਆ ਮੈਂ ਇਹੋ ਵੀ ਵੰਡ ਛਕੋ, ਕਿਰਤ ਕਰੋ।
ਕਈ ਨੌਜਵਾਨ ਦੇਖਦੇ ਤੁਸੀਂ ਚਲੋ ਸੇਵਾ ਕਰਦੇ ਹੋ, ਕਈ ਨੌਜਵਾਨ ਇੱਥੇ ਬਹੁਤ ਹੁੱਲੜਬਾਜ਼ੀ ਵੀ ਕਰਦੇ ਨਜ਼ਰ ਆਉਂਦੇ ਨੇ, ਵੱਖ-ਵੱਖ ਮੂੰਹ ਲਾ ਲਏ ਜਾਂ ਵੱਖ-ਵੱਖ ਲਾਈਟਾਂ ਲਾ ਲਈਆਂ, ਸੀਟੀਆਂ ਮਾਰਦੇ, ਖੱਪ ਕਰਦੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।